ਵੇ ਉਹ ਮਰੇ ਨੂੰ ਅੰਦਰ ਕੀਤਾ ਇਹਨਾਂ ਨੇ ਇਹਨਾਂ ਨੂੰ ਫੇਰ ਦੱਸਨੇ ਤੁਹਾਨੂੰ ਆ ਮੇਰੇ ਪਿਓ ਨੂੰ ਅੰਦਰ ਲੈ ਕੇ ਗਏ ਜੇ ਅੰਦਰ ਮਾਰੋ ਤੇਗੇ ਮਾਰੇ ਦੇ ਅੰਦਰ ਮੇਰੇ ਪਿਓ ਨੂੰ ਓਏ ਮੇਰੇ ਪਿਓ ਨੂੰ ਮਾਰੇ ਡਿਆ ਸਾਫਾ ਫੌਜੀ ਦੇ ਗਵਾਂੜ ਰਹੀ ਦੀ ਮਹਿਲਾ ਪੁਲਿਸ ਅਧਿਕਾਰੀ ਦੇ ਪਰਿਵਾਰ ਨਾਲ ਗੱਡੀ ਖੜਨ ਤੋਂ ਹੋਇਆ ਝਗੜਾ ਮਹਿਲਾ ਪੁਲਿਸ ਅਧਿਕਾਰੀ ਨੇ ਆਪਣੀ ਵਰਦੀ ਦਾ ਰੋਪ ਦਿਖਾਉਂਦੇ ਹੋਏ ਸਾਫਾ ਫੌਜੀ ਨਾਲ ਕੀਤੀ ਪੂਰੀ ਤਰ੍ਹਾਂ ਕੁੱਟਮਾਰ ਫੌਜੀ ਦੇ ਪੁੱਤਨ ਤੇ ਵੀ ਕੀਤਾ ਹਮਲਾ ਮਾਰਕੁੱਟ ਦੀ ਵੀਡੀਓ ਹੋਈ ਵਾਇਰਲ ਪੁਲਸ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਮਾਮਲਾ ਪਟਾਲਾ ਦੇ ਦਸ਼ਮੀਸ਼ ਨਗਰ ਦਾ ਹੈ ਜਿੱਥੇ ਦੇ ਰਹਿਣ ਵਾਲੇ ਸਾਬਕਾ ਫੌਜੀ ਪ੍ਰੇਮ ਸਿੰਘ ਅਤੇ ਉਸਦੀ ਪਤਨੀ ਕਵਲਪ੍ਰੀਤ ਗੌਰਣ ਦੱਸਿਆ ਕਿ ਉਹਨਾਂ ਦੇ ਘਰ ਰਹਿ ਰਹੀ ਇੱਕ ਮਹਿਲਾ ਪੁਲਸ ਸਦਹਕਾਰੀ ਨਾਲ ਮਹਿਜ ਮਾਮੂਲੀ ਗੱਡੀ ਕਰ ਤੋਂ ਬਾਹਰ ਕਰਦੇ ਸਮੇਂ ਗੱਲਬਾਤ ਹੋਈ ਸੀ ਜਿਸ ਤੇ ਉਕਤ ਮਹਿਲਾ ਪੁਲਸ ਸਦਹਕਾਰੀ ਨੇ ਫੌਜੀ ਪ੍ਰੇਮ ਸਿੰਘ ਨੂੰ ਗ੍ਰੈਗ ਫੌਜੀ ਆਖਿਆ ਤਾਂ ਫੌਜੀ ਦੇ بیٹے ਨੇ ਇਸ ਦਾ ਇਤਰਾਜ਼ ਜਤਾਇਆ ਉੱਥੇ ਹੀ ਪ੍ਰੇਮ ਸਿੰਘ ਅਤੇ ਉਸਦੀ ਪਤਨੀ ਨੇ આરોਪ ਲਗਾਇਆ ਕਿ ਗੱਲਬਾਤ ਮਾਮੂਲੀ ਸੀ ਲੇਕਰ ਉਕਤ ਪੁਲਸ ਸਦਹਕਾਰੀ ਨੇ ਆਪਣੀ ਵਰਦੀ ਦਾ ਨਾਜਾਇਜ਼ ਫਾਇਦਾ ਲੈਂਦੇ ਹੋਏ ਪਹਿਲਾਂ ਉਹਨਾਂ ਦੇ بیٹے ਤੇ ਹਮਲਾ ਕੀਤਾ ਤੇ ਪ੍ਰੀਮ ਸਿੰਘ ਦਾ ਕਹਿਣਾ ਹੈ ਕਿ ਉਸ ਤੋਂ ਬਾਅਦ ਉੱਤਪੁਲ ਸਦਕਾਰੀ ਦੇ ਪੂਰੇ ਪਰਿਵਾਰ ਨੇ ਉਸ ਤੇ ਹਮਲਾ ਕੀਤਾ ਤੇ ਉਸ ਨਾਲ ਕੁਲੀਤਰਾ ਕੋਤ ਮਾਰ ਕੀਤੀ ਇਥੋਂ ਤੱਕ ਕਿ ਉਸ ਨੇ ਆਪਣੀ ਜਾਨ ਜ਼ਰੂਰ ਦਸਤੀ ਲਈ ਹੈ ਕਿ ਸਾਰਿਆਂ ਨੇ ਉੱਤਿਆ ਇਸ ਸਾਰੀ ਘਟਨਾ ਦੀ ਵੀ ਸੰਭਿਆ ਹੈ ਇਸ ਸਾਕਾ ਕੌਟੀ ਦਾ ਪਰਿਵਾਰ ਦਾ ਕਹਿਣਾ ਹੈ ਕਿ ਮੁੰਨਾਵਲੋਂ ਸਥਾਨਕ ਪੁਲਿਸ ਵਿਸ਼ਕਾਇਤ ਤੇ ਹਾਲੇ ਕਿੰਨੋਂ ਦੀ ਕੋਈ ਸਰਵਾਈ ਨਹੀਂ ਹੋਈ ਉੱਤਰ ਇਸ ਮਾਮਲੇ ਜਿਹੜੇ ਪਰਨ ਸਖਾਣਾ ਸਿਵਲਾਈਨ ਤੇ ਪੁਲਸ ਕੀ ਸਿੰਬਲ ਦੇ ਚਾਰ ਚਾਸ਼ੂਕ ਮਾਨ ਦੇ ਸਹੀ ਉਹਨਾਂ ਕੋਲ ਮਾਮਲੇ ਚ ਉਮਰਾਂ ਤਰ੍ਹਾਂ ਬੇਸ਼ਕਾਇਤਾਈ ਹੈ ਇਸ ਮਾਮਲੇ ਦੇ ਸਬੰਧ ਦਾ ਪੁਲਿਸ ਨੇ ਇੱਕ ਮਹਿਲਾ ਪੁਲਿਸ ਅਧਿਕਾਰੀ ਦੇ ਵਿਵਾਰ ਦਾ ਮਾੜੀ ਕੱਟੀ ਲਾਉਣ ਨੂੰ ਲੈ ਕੇ ਝਗੜਾ ਹੋਇਆ ਸੀ ਅਤੇ ਉਹਨਾਂ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਉਥੇ ਹੀ ਨਤਰ 23 ਟਕਰਾਅਆਂ ਦੀਆਂ ਕੁਝ ਵੀਡੀਓ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਹਨ ਜਿਸ ਨੂੰ ਲੈ ਕੇ ਉਹਨਾਂ ਵੱਲੋਂ ਮਾਮਲੇ ਦੀ ਜਾਂਚ ਕਰਕੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਕਾਰਨ ਕਿ ਬਦਮਾਸ਼ੀਆਂ ਕਰਨ ਦੇ ਉਹ ਕੀ ਚਪੇੜਾ ਮਾਰਨ ਦੇ ਇਹ ਕੀ ਤਰੀਕਾ ਇੱਕ ਮਿੰਟ ਇੱਕ ਮਿੰਟ ਬਦਮਾਸ਼ੀਆਂ ਕਰਨ ਦੇ ਆ ਘਰ ਆਣ ਕੇ ਇੱਕ ਮਿੰਟ ਪਰਛਾਵਾ ਪਿੱਛੇ ਛੱਡ ਇੱਕ ਮਿੰਟ ਉਹ ਛੱਡ ਇੱਕ ਮਿੰਟ ਅੱਜ ਝਪੇੜਾ ਮਾਰ ਕੇ ਗਈ ਐ ਆਇਆ ਠੀਕ ਐ ਇਹ ਮੁੜ ਕੇ ਹੋਰ ਨਹੀਂ ਕੋਈ ਗੱਲ ਇਹ ਗੱਲ ਹੁੰਦੀ ਜੇ ਠੀਕ ਐ ਇਹ ਬਦਮਾਸ਼ੀਆਂ ਕਰਨ ਦੇ ਨੇ ਪੂਰੀਆਂ ਤੇ ਇਹਨਾਂ ਇਹ ਬੇਫਾਲਤੂ ਝਪੇੜਾ ਮਾਰੀ ਗਈ ਐ ਮੇਰੇ ਮੂੰਹ ਤੇ ਠੀਕ ਐ ਐ ਇਹ ਵੇਖ ਲੋ ਠੀਕ ਐ ਠੀਕ ਐ ਇਹਨਾਂ ਨੂੰ ਕੋਈ ਗੱਲ ਮਾੜੀ ਨਹੀਂ ਕਹੀ ਅੱਗੋ ਕਹਿੰਦੇ ਲੜ ਕੇ ਵੇਖ ਲੋ ਐ ਤੇ ਬਦਤਮੀਜ਼ੀ ਨੇ ਇਹਨਾਂ ਦੀ ਉੱਥੇ ਬਦਮਾਸ਼ੀ ਨਹੀਂ ਚੱਲਣੀ ਅੱਗੇ ਇਹ ਆਪਾਂ ਨਾ ਕੇ ਇਹਨੂੰ ਕਹੀਦਾ ਤੇ ਨਾ ਸੁਣੀਦਾ ਮੇਰਾ ਨਾਮ ਮੈਂ ਟਾਇਰ ਫੱਗੀਆਂ ਪ੍ਰੇਮ ਸਿੰਘ ਮੇਰਾ ਨਾਮ ਹਾਂ ਗੱਲ ਉਹਦੋਂ ਮੈਂ ਇੱਥੇ ਆਪਣੇ ਗਵਾਂਢ ਤੇ ਅਜੇ ਤੱਕ ਨਹੀਂ ਹੁੰਦਾ ਠੀਕ ਹੈ ਮੈਂ ਇਹਨਾਂ ਨੂੰ ਮੈਨੂੰ ਮਿਲਦੇ ਆ ਸੱਤ-ਸੱਤ ਕਰੀਦੀ ਆ ਵੀ ਹਾਂਜੀ ਸੱਸੀ ਕਾਲੀ ਸਾਰਿਆਂ ਇਹਨਾਂ ਦੇ ਤੱਕ ਰਿਸ਼ਤੇਦਾਰਾਂ ਨੂੰ ਮੈਂ ਇਹ ਕਿਹਾ ਵਾ ਸੱਸੀ ਕਾਲਾ ਬੁਲਾਈਦੀ ਆ ਕਿਸੇ ਨਾਲ ਅਜੇ ਤੱਕ ਵੈਰ ਨਹੀਂ ਹੋਇਆ ਕੁਝ ਨਹੀਂ ਹੋਇਆ ਉਦੋਂ ਜਿਹੜੀ ਗੱਲ ਹੋਈ ਉਹਦੋਂ ਵੀ ਇਹ ਮਾਵਾਂ ਈਆਂ ਉੱਥੇ ਬਾਹਰ ਖੜੀਆਂ ਆਂ ਇਹਨਾਂ ਨੂੰ ਮੈਂ ਇੱਕ ਹੀ ਗਈ ਮੈਂ ਸਾਸਿਕਾਲ ਬਲਾਕ ਫਿਰ ਮੈਂ ਗਿਆ ਜਿੱਦਾਂ ਮੈਂ ਨਿਕਲਿਆ ਕਿਤੇ ਮੁੰਡਾ ਮੇਰਾ ਬਾਹਰ ਖੜਾ ਹੀ ਹੋ ਉਹ ਉਸ ਟਾਈਮ ਤੇ ਤੇ ਇਹ ਮਾਮਾ ਤੇ ਕਹਿੰਦਾ ਕਹਿੰਦੇ ਫੌਜੀ ਤੇ ਕਰਾਇਗਾ ਤੇ ਮੇਰੇ ਬੇਟੇ ਨੇ ਇਹ ਗੱਲ ਕਹੀ ਆ ਕਹਿੰਦਾ ਵੀ ਆਂਡੀ ਤੀਂ ਇਦਾਂ ਕੋ ਕਹਿੰਦੇ ਫੌਜੀ ਕਰਾਇਗਾ ਉਹ ਆਈ ਆ ਉਹਦੀ ਕੁੜੀ ਉਹਨੇ ਆਣ ਕੇ ਥੱਪੜ ਮਾਰਤਾ ਤੇ ਬੱਸ ਮੈਂ ਤਾਂ ਨਿਕਲ ਗਿਆ ਬਾਜ਼ਾਰ ਵਾਸਤੇ ਮੈਨੂੰ ਤਿੰਨ ਜਾਂ ਚਾਰ ਮਿੰਟ ਬਾਅਦ ਬੁਕਾਲ ਆ ਗਈ ਮੁੰਡੇ ਦੀ ਕਹਿੰਦਾ ਪਪਾ ਆ ਗੱਲ ਹੋ ਗਈ ਮੈਂ ਜਿੱਦਾਂ ਆਇਆ ਇੱਥੇ ਘਰੇ ਮੈਂ ਹਾਲੇ ਗੱਡੀ ਖੜੀ ਕੀਤੀ ਆ ਇਹਨਾਂ ਮੈਨੂੰ ਧੂਕੇ ਅੰਦਰ ਕੀਤਾ ਵਾ ਇਹਨਾਂ ਦਾ ਪੂਰਾ ਪਰਿਵਾਰ ਇੱਥੇ ਜਿੰਨੇ ਹੀ ਖੜੇ ਸੀ ਉਹ ਮੈਨੂੰ ਅੰਦਰ ਲੈ ਕੇ ਚਲ ਗਏ ਆ ਇਹਨਾਂ ਨੇ ਮੇਰੇ ਹੱਥ ਧੁੱਕਿਆ ਸਾਰਿਆਂ ਨੇ ਠੀਕ ਹੈ ਜੀ ਮੈਂ ਕੋਹ ਨਹੀਂ ਕੀਤਾ ਮੈਂ ਇਹਨਾਂ ਨੂੰ ਸਿਰਫ ਇਹ ਪੁੱਛਣ ਆਂ ਤੀ ਕੀ ਹੋਇਆ ਕੀ ਇਹ ਦੱਸੋ ਤਾਂ ਗੱਲ ਕੀ ਆ ਮੈਂ ਤੇ ਇਹਨਾਂ ਨੂੰ ਪੁੱਛਣ ਆ ਮੈਨੂੰ ਆਏ ਮਿੱਛਦਾ ਇਹਨਾਂ ਨੇ ਮੈਨੂੰ ਗੱਡੀੋਂ ਮੈਂ ਜਿੱਦਾਂ ਉਤਰਿਆ ਮੈਨੂੰ ਅੰਦਰ ਲੈ ਗਏ ਬਸ ਨਹੀਂ ਆਪਾਂ ਇਹੋ ਕਾਲ ਕੀਤੀ ਸੀ ਆਪਾਂ ਉਸ ਤੋਂ ਬਾਅਦ ਮੈਂ ਨਹੀਂ ਕੀਤੀ ਮੇਰੀ ਵਾਈਫ ਨੇ ਮੇਰੇ ਬੱਚਿਆਂ ਨੇ ਕਾਲ ਕੀਤੀ ਆ ਮੈਨੂੰ ਇਹਨਾਂ ਨੂੰ ਮੈਂ ਸਿਰਫ ਇਹ ਪੁੱਛਣ ਆ ਕਿ ਮੈਨੂੰ ਇਹ ਦੱਸੋ ਕਿ ਗੱਲ ਕੀ ਹੋਈ ਹੈ ਕਿਉਂਕਿ ਮੇਰੇ ਇਨਾਂ ਨਾਲ ਕੋਈ ਹੈ ਨਹੀਂ ਝਗੜਾ ਮੈਂ ਤਾਂ ਇੱਥੇ ਮਹੱਲੇ ਦੇ ਵਿੱਚ ਸਾਰਿਆਂ ਨੂੰ ਬੁਲਾਉਂਦਾ ਇੱਕ ਦੂਜੇ ਨੂੰ ਇਹ ਪਤਾ ਨਹੀਂ ਫਿਰ ਉਹਥੇ ਉਹ ਲੈ ਗਏ ਆ ਕਹਿੰਦੇ ਤੇਰਾ ਉਹ ਕਰਾਉਣਾ ਪਰਚੇ ਉਹ ਕਰਾਉਣੇ ਆ ਪੁਲਸ ਆਈ ਆ ਇਹਨਾਂ ਨੇ ਕਦੇ ਕਾਲ ਕੀਤੀ ਉੱਥੇ ਚੰਡੀਗੜ੍ਹ ਚੰਡੀਗੜ੍ਹੋਂ ਫਿਰ ਇੱਥੇ ਉਹ ਇਹਨਾਂ ਨੇ ਕਾਲ ਕੀਤੀ ਆ ਬਸ ਇਹ ਉਸ ਤੋਂ ਬਾਅਦ ਮੈਨੂੰ ਉਸ ਤੋਂ ਬਾਅਦ ਮੈਨੂੰ ਇਹ ਉਹੋ ਹੀ ਪੁਲਸ ਜਿਹੜੀ ਆਈ ਸੀ ਉਹ ਮੈਨੂੰ ਉੱਥੇ ਲੈ ਕੇ ਚਲ ਗਏ ਠਾਣੇ ਹਾਂ ਜੀ ਮੇਰੇ ਵੱਲੋਂ ਕੰਪਲੀਟ ਆ ਮੈਨੂੰ ਹੀ ਲੈ ਗਏ ਆ ਉੱਥੇ ਗਏ ਉੱਥੇ ਕਹਿੰਦੇ ਬਲੱਡ ਜਾ ਕਰਾਉਣਾ ਮੈਨੂੰ ਆ ਹਸਪੀਟਲ ਲੈ ਗਏ ਉੱਥੇ ਕੋਈ ਨਹੀਂ ਆ ਨਾ ਮੇਰੇ ਬਲੱਡ ਟੈਸਟ ਹੋਇਆ ਨਾ ਕੁਝ ਹੋਇਆ ਉੱਥੇ ਡਾਕਟਰ ਵੀ ਉਹਦਾ ਲਿਖਤਾ ਵਾ ਆ ਫਿਰ ਇਹਨਾਂ ਨੇ ਦਿੱਤੀ ਆ ਉਸ ਤੋਂ ਬਾਅਦ ਹਾਂ ਜੀ ਇਹਨਾਂ ਨੇ ਦਰਕਾਰ ਦਿੱਤੀ ਆ ਪਰ ਉਸ ਤੋਂ ਬਾਅਦ ਵੀ ਅਜੇ ਤੱਕ ਕੋਈ ਕਾਰਵਾਈ ਨਹੀਂ ਹਲੇ ਤੱਕ ਕੋਈ ਕਿਉਂਕਿ ਇਹਨਾਂ ਨੂੰ ਹੋਣਾ ਚਾਹੀਦਾ ਸੀ ਕਿ ਉਹ ਪੁਲਿਸ ਵਾਲਿਆਂ ਨੂੰ ਇਹ ਚਾਹੀਦਾ ਸੀ ਕਿ ਉੱਥੇ ਥਾਣੇ 'ਚ ਬੁਲਾਉਣ ਇਹਨਾਂ ਨੂੰ ਇਹ ਕਦੀ ਕਹਿੰਦੇ ਆ ਕਿ ਅੱਜ ਉੱਥੇ ਉਹਦੀ ਡਿਊਟੀ ਉੱਥੇ ਲੱਗੀ ਆ ਆ 15 ਅਗਸਤ ਆ ਗਏ ਦੋ ਦਿਨ ਉੱਥੇ ਚੱਲ ਗਏ ਆ ਉਸ ਤੋਂ ਬਾਅਦ ਕਹਿੰਦੇ ਆ ਰਖੜੀ ਆ ਗਈ ਆ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਉਹ ਤੁਹਾਨੂੰ ਡੇ ਉਤੋਂ ਸਾਨੂੰ ਡੇ ਕਰਨ ਕਿ ਆਪਾਂ ਇਹਨਾਂ ਨੂੰ ਪਾੜਨਾ ਵਾ ਇਹਨਾਂ ਕੋ ਮਾਫੀਆਂ ਮੰਗਵੋਣੀਆਂ ਵਾ ਆਪਾਂ ਇਹ ਕਰਨਾ ਜੇ ਮੈਂ ਆਰਮੀ ਦੇ ਵਿੱਚੋਂ ਰਿਟਾਇਰ ਆਇਆ ਵਾਂ ਮੈਂ ਕੋਈ ਕਾਰਵਾਈ ਨਹੀਂ ਕਰਦਾ ਮੈਨੂੰ ਨਾ ਸਾਨੂੰ ਇਹ ਪਲਾਉਂ ਦੈਹ ਚ ਜਾਂਦਾ ਨਾ ਆਪਾਂ ਕੋਈ ਕਾਰਵਾਈ ਕਰਨ ਦੇ ਆ ਮੈਂ ਕੋਈ ਹਾਲੇ ਤੱਕ ਨਹੀਂ ਕੀਤੀ ਪਰ ਇਹਨਾਂ ਨੂੰ ਇਹ ਚਾਹੀਦਾ ਸੀ ਇੱਕ ਟੋਟਾ ਇਹ ਤਾਂ ਹੋਏ ਕੋਲ ਚ ਨੂੰ ਇਹ ਤਾਂ ਚਾਹੀਦਾ ਚਲੋ ਠੀਕ ਹੈ ਮਲਾਜਮਾਂ ਅੱਗੋਂ ਮੈਂ ਵੀ ਆਰਮੀ ਵਾਲਾ ਵਾਂ ਚਲੋ ਟੈਰਾਂ ਆਂ ਫਿਰ ਵੀ ਆਰਮੀ ਵਾਲਾ ਹੀ ਆਂ ਇਹਨਾਂ ਨੂੰ ਇਹ ਤਾਂ ਕੋਟੋ ਕੋਟ ਚਾਹੀਦਾ ਸੀ ਕਿ ਉਹਨੂੰ ਬੁਲਾ ਕੇ ਉਥੇ ਥਾਣੇ ਉਹ ਸਾਡੇ ਸਾਹਮਣੇ ਪੇਸ਼ ਕਰਦੇ ਬਰਨਾਨੇ ਪ੍ਰੇਮ ਸਿੰਘ ਜੀ ਤੇ ਇਹ ਰਿਟਾਇਰ ਆਏ ਨੇ ਫੌਜੀ ਰਿਟਾਇਰ ਆਏ ਨੇ ਤੇ ਸਾਡੇ ਤਾਂ ਘਰ ਦਾ ਕੰਮ ਚੱਲਦਾ ਪਿਆ ਸੀਗਾ ਸਾਰੀ ਮਿਸਤਰੀ ਵੀ ਲੱਗੀ ਰਾਜ ਮਿਸਤਰੀ ਲੱਗਦਾ ਲੱਗਣ ਮਿਸਤਰੀ ਲੱਗਦਾ ਆਸੀਂ ਕਿਹਾ ਕੰਮ ਦਾ ਕੰਮ ਕਰਵਾਉਂਦੇ ਪਏ ਆ ਤੇ ਸ਼ਾਮ ਦੇ ਟਾਈਮ ਨਾ ਇਹਨਾਂ ਨੂੰ ਲੋਕ ਮੁੰਡਿਆ ਨੇ ਬੋਲਿਆ ਵੀ ਅੰਕਲ ਜੀ ਸਾਡਾ ਸਾਮਾਨ ਥੋੜਾ ਜਿਹਾ ਸਾਨੂੰ ਲੈ ਕੇ ਮਾਰਕੀਟ ਜਾਣਾ ਇਹਨਾਂ ਦੀ ਗੱਡੀ ਗੱਦੀ ਆ ਬਾਅਦ ਤੇ ਗੱਡੀ ਇਹਦੇ ਤੇ ਸਾਡੇ ਗੇਟ ਦੇ ਅੰਦਰ ਹੀ ਸੀਗੀ ਥੋੜੀ ਜੀ ਆ ਮੈਂ ਤੇ ਮੇਰੇ ਬੇਟੇ ਮੇਰੀ ਬੇਟੀ ਵੀ ਬਾਹਰ ਖੜਿਆ ਹੋਣਾ ਤਾਂ ਇਹਨਾਂ ਦੀ ਲੜਕੀ ਆ ਗੱਡੀ ਤੇ ਉਹਨੇ ਗੱਡੀ ਨੂੰ ਪਤਾ ਨਹੀਂ ਸਟਾਰਟ ਕਰਨਾ ਜਾਂ ਕੁਝ ਕਰਨਾ ਉਹਨੇ ਦੋ ਵਾਰੀ ਹਾਰਾਂ ਦਿੱਤਾ ਅਸੀਂ ਇਹਦੇ ਪਪਾ ਨੇ ਨਹੀਂ ਹੋਲੀ ਗੱਲ ਉਹ ਗੱਡੀ ਕੱਢਣ ਦੇ ਸੀਗੇ ਉਹਨੇ ਨਹੀਂ ਦੋਰੀ ਤੇ ਇਹਨਾਂ ਨੇ ਇਹਨਾਂ ਮਰ ਕੇ ਗੱਡੀ ਲੈ ਕੇ ਚਲੇ ਗਏ ਤੇ ਬਾਅਦ ਵਿੱਚ ਇਹ ਨਾ ਜਿਹੜੇ ਕੁਲਵਿੰਦਰ ਕੌਰ ਭੈਣ ਜੀ ਤੇ ਕਹਿੰਦੇ ਕਿ ਇਹ ਫੌਜੀ ਜਿਹੜਾ ਨਾ ਇਹ ਪਰਾਇਆ ਕਾ ਪੂਰਾ ਪਰਾਇਆ ਕਾ ਤੇ ਮੇਰੇ ਬੇਟਾ ਵੀ ਖੜਾ ਸੀ ਬਾਅਦ ਤੇ ਕਹਿੰਦੇ ਕਿ ਉਹਨਾਂ ਨੇ ਮੇਰੇ ਬੇਟੇ ਨੇ ਬੋਲਿਆ ਕਿ ਆਂਟੀ ਜੀ ਵੀ ਇਸ ਤਰ੍ਹਾਂ ਤੁਸੀਂ ਮੇਰੇ ਪਾਪਾ ਨੂੰ ਥੋੜੀ ਨਾ ਬੋਲ ਸਕਦੇ ਹੋ ਤੇ ਇਹ ਜਿਹੜੀ ਉਹ ਕੁੜੀ ਵੱਡੀ ਜਿਹੜਾ ਉਹਨੇ ਇੱਕ ਟਰਨ ਕੀਤੀ ਗੱਡੀ ਗੱਡੀ ਉੱਥੇ ਲਾ ਕੇ ਤੇ ਉਹ ਅੰਦਰ ਆਈ ਅੰਦਰ ਆਣ ਕੇ ਤੇ ਕਹਿੰਦੀ ਮੈਂ ਤੇਰੇ ਚਪੇੜ ਬੜੀ ਜ਼ੋਰ ਦੀ ਇੱਕ ਚਪੇੜ ਮਾਰੀ ਇੱਕ ਹੋਰ ਮਾਰੀ ਫਿਰ ਕਹਿੰਦੀ ਕਿ ਤੈਨੂੰ ਹੁਣ ਮੈਂ ਦੱਸਦੀ ਆਂ ਕੀ ਤੇਰੀ ਜਿਹੜੀ ਜਵਾਨੀ ਜੀ ਚੜ੍ਹਨਦੀ ਆ ਨਾ ਤੇ ਮੈਂ ਹੁਣ ਕਹਿੰਦੀ ਤੇਰੀ 2 ਸੈਕਿੰਡ ਲਾਉਣੀ ਐ ਨੂੰ ਤੇਰੀ ਜਵਾਨੀ ਜੀ ਜਿਹੜੀ ਬੜੀ ਚੜ੍ਹਨਦੀ ਤੇ ਤੇ ਉਹ ਇਹਨੇ ਕਿਹਾ ਮੇਰੇ ਬੇਟੇ ਨੇ ਕਿਹਾ ਕਿ ਮੈਂ ਤੁਹਾਨੂੰ ਗਲਤ ਕੀ ਬੋਲਿਆ ਫੇਰ ਇਹ ਸਾਡੇ ਘਰ ਤੋਂ نیچے ਉਤਰ ਗਈ ਐ ਫੇਰ ਇਹਨਾਂ ਦੇ ਉਹ ਜਿਹੜੇ ਸੀਗੇ ਦੋਨੇ ਪਣੇਵਾ ਆ ਤੇ ਗਾੜੀ ਪਣੇਵੇ ਦਾ ਮੁੰਡਾ ਆ ਉਹ ਵੀ ਆ ਗਏ ਨੇ ਇਹਨਾਂ ਨੇ ਫੋਨ ਸਾਥ ਕਰਕੇ ਸਾਦ ਨੇ ਉਹ ਵੀ ਆ ਗਏ ਆ ਉਹ ਕਹਿੰਦਾ ਵੀ ਬਾਹਰ ਆ ਵੀਡੀਓ ਵਿੱਚ ਦੇਖਿਓ ਉਹ ਕਹਿੰਦਾ ਸਿੱਧਾ ਹੀ ਆਣ ਕੇ ਕਹਿੰਦਾ ਬਾਹਰ ਆ ਬਾਹਰ ਉਹ ਐਨੇ ਮੇਰੇ ਬੇਟੇ ਨੇ ਸਾਰਾ ਕੁਝ ਬੋਲਿਆ ਵੀ ਸਾਡੇ ਨਾਲ ਤੁਸੀਂ ਗਲਤ ਕੀਤਾ ਸਾਡੇ ਨਾਲ ਬਦਵਾਸ਼ੀ ਪੂਰੀ ਕਰਨ ਲਈ ਹੋ ਅਸੀਂ ਤੁਹਾਨੂੰ ਕੁਝ ਨਹੀਂ ਮਾੜਾ ਨਹੀਂ ਚੰਗਾ ਨਹੀਂ ਕਦੀ ਕੰਪਲੇਨ ਕੀਤੀ ਸੀਗੀ ਮੈਂ ਉਸੇ ਟਾਈਮ ਮੇਰੇ ਬੇਟੇ ਨੇ ਮੈਨੂੰ ਨੈਟ ਤੇ ਮੈਨੂੰ ਫੋਨ ਨੰਬਰ ਰਕਾਰਡ ਕਰਕੇ ਦਿੱਤਾ ਮੈਂ ਉੱਤੇ ਕੰਪਲੇਨ ਕੀਤੀ ਉਹ ਸ੍ਰਾਮਾ ਉਹਨੇ ਮੈਨੂੰ ਮਤਲਬ ਦੱਸਿਆ ਵੀ ਆਹ ਫੋਨ ਤੇ ਕਰੋ ਆਹ ਫੋਨ ਤੇ ਕਰੋ ਕਰਦੇ ਆ ਕਰਦੇ ਆ ਸਾਡੀ ਇੱਥੇ ਸਦਰ ਥਾਣੀ ਸ਼ਾਇਦ ਆਈ ਨਹੀਂ ਤੇ ਇੱਥੇ ਸਾਡੀ ਗੱਲ ਹੋਈ ਤੇ ਉਹ ਮਤਲਬ ਅਜੇ ਆਏ ਨਹੀਂ ਸੀਗੇ ਇਤੋਂ ਪਹਿਲੇ ਹੀ ਮੇਰੇ ਹਸਬੰਦ ਆ ਗਏ ਨੇ ਗੱਡੀ ਲੈ ਕੇ ਜ گئے ਸੀਗੇ ਤੇ ਵਾਪਿਸ ਆ ਗਏ ਨੇ ਅਸੀਂ ਫੋਨ ਕਰ ਦਿੱਤਾ ਵੀ ਸਾਨੂੰ ਇਹਨਾਂ ਦੀ ਕੁੜੀ ਨੇ ਮਾਰਿਆ ਮੇਰੇ ਬੇਟੇ ਨੇ ਤੇ ਉਹ ਇਹ ਆਏ ਨੇ ਅਜੇ ਗੱਡੀ ਚ ਉਤਰੇ ਨੇ ਤੇ ਇਹਨਾਂ ਨੇ ਇੱਥੇ ਧੂ ਧੂ ਕੇ ਇੱਥੇ ਮਾਰਿਆ ਪਹਿਲੇ ਗੱਡੀ ਤੋਂ ਲਾ ਕੇ ਇੱਥੇ ਮਾਰਿਆ ਇੱਥੇ ਮਾਰ ਕੇ ਫਿਰ ਆਪਣੇ ਘਰੇ ਧੂਕ ਲਾ ਗਏ ਤੇ ਇਹਨਾਂ ਮੁੜ ਕੇ ਦਾਤਰ ਤੇ ਉਹ ਲਾਏ ਉਹ ਗੰਡਾਸੀਆਂ ਲੈ ਉਹ ਸਾਡੇ ਤੇ ਵਾਰ ਕੀਤੇ ਮੇਰਾ ਬੇਟਾ ਘਰੋਂ ਬਾਹਰ ਨਹੀਂ ਗਿਆ ਗੇਟ ਬੰਦ ਕਰ ਲੈਂਦਾ ਜਦੋਂ ਉਹ ਤੇ ਤੇ ਵਾਰ ਕਰਨ ਆਉਂਦੇ ਸੀ ਮੇਰਾ ਬੇਟਾ ਗੇਟ ਬੰਦ ਕਰ ਲੈਂਦਾ ਕੋਈ ਕਾਰਵਾਈ ਨਹੀਂ ਕੋਈ ਕਾਰਵਾਈ ਸਾਡੀ ਕਿਤੇ ਕੋਈ ਸੁਣਵਾਈ ਨਹੀਂ ਹੋਈ ਜਿੱਥੇ ਵੀ ਅਸੀਂ ਜਾਂਦੇ ਹਾਂ ਉੱਥੇ ਸਾਡੀਆਂ ਗੱਲਾਂ ਜਿਹੜੀਆਂ ਰਿਪੋਰਟ ਹੋ ਕੇ ਇਹਨਾਂ ਦੇ ਕੋਲ ਪਹਿਲੇ ਆਉਂਦੀਆਂ ਆ ਸਾਡੀ ਕੋਈ ਸੁਣਵਾਈ ਨਹੀਂ ਹੋਈ ਇਹ ਮੈਂ ਇੱਕ ਕਾਰ ਲਾਉਣ ਤੋਂ ਮੈਡਮ ਸਾਡੇ ਐਸਆਈ ਤੇ ਕੁਲਵਿੰਦਰ ਕੌਰ ਲੱਗੇ ਆ ਉਹਨਾਂ ਦੇ ਨਾਲ ਹੀ ਫੌਜੀ ਪ੍ਰੇਮ ਸਿੰਘ ਦਾ ਘਰ ਆ ਤੇ ਕਾਰ ਲਾਉਣ ਨੂੰ ਝਗੜਾ ਹੋਇਆ ਇਹਨਾਂ ਦਾ ਇਦੇ ਸੰਬੰਧੀ ਇਹਨਾਂ ਦੀ ਐਮਐਲਏ ਨਾਲ ਤੇ ਅਜੇ ਸਾਡੇ ਕੋਲ ਇਹਦੇ ਸੰਬੰਧੀ ਇਹ ਤੇ ਤਸਦੀਕ ਕਰਕੇ ਇੱਕ ਤੇ ਪ੍ਰੋਵੈਂਟਿਵ ਐਕਸ਼ਨ ਕਰ ਰਹੇ ਆ ਨੰਬਰ 2 ਤੇ ਜੋ ਕਾਨੂੰਨੀ ਕਾਰਵਾਈ ਇਹਨਾਂ ਦੀ ਬਣਦੀ ਹੈ ਫਿਰ ਜੋ ਸਾਡੇ ਅਜੇ ਅਜੇ ਤੱਕ ਸਾਡੇ ਕਿਸੇ ਨੇ ਪੇਜ ਨਹੀਂ ਕੀਤੀਆਂ ਬਟ ਸੋਸ਼ਲ ਮੀਡੀਆ ਰਾਹੀਂ ਤੇ ਦੇਖਿਆ ਗਿਆ ਉਹਦੇ ਉਹਨੂੰ ਤੇ ਵਾਚ ਕੇ ਉਹਦੇ ਮੁਤਾਬਕ ਜੋ ਵੀ ਕਾਨੂੰਨੀ ਕਾਰਵਾਈ ਹੋਣੀ ਬਣਦੀ ਹੈ